ਬਾਹਰ ਸਾਡਾ ਇੱਕ Parcel ਆ ਗਿਆ, ਦੇਖਦੇ ਉਹਦੇ ਵਿੱਚ ਕੀ ਆਊਗਾ। ਲੈਣ ਗਏ ਆ ਹੇਜੂ। ਪਾਪਾ ਕਿੱਥੇ ਗਏ Parcel ਲੈਣ? ਕੀ ਆਇਆ ਪਤਾ ਮੈਨੂੰ?
आज से आपके राजा है ਅਮਰਿੰਦਰ ਬਾਹੁਬਲੀ ਆਏ ਤਾਂ ਨਹੀਂ ਬੋਬਾ ਲਈ।
ਆ ਕੀ? ਨਹੀਂ, ਉਹ ਤਾਂ ਠੀਕ ਹੈ। ਇਹ ਕਿ ਸਰੀਏ ਜੇ ਟਾਈਪ ਦਾ ਉਹ ਸਰੀਏ ਹੋਏ।
ਏਦਾਂ ਹੀ ਲੱਗਦਾ ਜਿੱਦਾਂ ਉਹ ਗਦਰ ਫਿਲਮ ਵਾਲਾ ਨਲਕਾ ਜਿਹੜਾ ਪੱਟਿਆ ਹੁੰਦਾ ਸਨੀ ਦਿਓਲ ਨੇ, ਉਹ ਪੈਕ ਕਰਕੇ ਭੇਜਤਾ ਹੈ।
ਨਲਕਾ ਇੱਥੇ ਪੈਕ ਕਰਕੇ ਦਿੱਤਾ ਹੋ ਸਕਦਾ ਹੈ।
ਹੈਂ, ਵਾਓ। ਅੱਛਾ, ਇਹਨੂੰ ਦੇਖ ਕੇ ਘੁੰਮਦੀ ਆ।
ਓਏ ਹੁਣ
ਅਸੀਂ ਕਤਲ ਕਰਨ ਲੱਗੇ ਇਹਦਾ।
ਫਿਰ ਮੈਂ ਰਿਕਾਰਡਡ ਹੈ, ਹੁਣ ਲੋਕ ਦੇ ਪਿੱਛੇ ਵੀ ਜਾਣਾ ਮਰਡਰ ਕਰਕੇ, ਰਿਕਾਰਡਡ ਹੈ।
ਹੈ। ਮੇਨ ਮੇਨ ਦੱਸਦਾ ਮੈਂ, ਮੇਨ ਮੇਨ ਚੀਜ਼ਾਂ ਦੱਸ ਦਿੰਦਾ ਕੀ ਕੀ ਆ। ਸਭ ਤੋਂ ਮੇਨ ਜਿਹੜਾ ਹੈਗਾ, ਜਿਹੜਾ ਹੈਵੀ ਮਟੀਰੀਅਲ ਵੀ ਜ਼ਿਆਦਾ ਹੈਵੀ ਆ, ਮਤਲਬ ਇਹ ਨਹੀਂ ਆ ਕਿ ਬੱਚਾ ਮਤਲਬ ਹਾਂ ਹਲਕਾ।
ਸੇਫਟੀ ਹੈ ਨਾ ਪੂਰੀ, ਸੇਫਟੀ ਹੈ।
ਹੁਣ ਤੋਂ ਕੰਮ ਕਰੂੰਗੀ। ਹੁਣ ਇਹ ਇਲਾਜ ਆ ਗਿਆ, ਵਿੱਚ ਬੱਚਾ ਪਾਓ, ਆਪਣੇ ਆਪ ਝੂਲਾ ਹਿੱਲੀ ਜਾਣਾ, ਘੱਟ ਵੱਧ ਭਾਵੇਂ ਜਿੱਦਾਂ ਮਰਜ਼ੀ ਕਰੋ।
ਹਾਂ, ਤੇ ਇਹ ਤੇ ਦੂਜਾ ਬੱਚਾ ਇਦਾਂ ਨਹੀਂ, ਇਦਾਂ ਤੇ ਤੁਸੀਂ ਬੋਲ
ਇਦਾਂ ਹੀ ਯਾਰ, ਐਵੇਂ ਨਾ ਮਾਰ, ਸੌਖਾ ਕੰਮ ਕਰੀਦਾ ਹੁੰਦਾ ਏਦਾਂ, ਜਿੱਦਾਂ ਜਿੱਦਾਂ ਲੱਗ ਜਵੇ ਉਦਾਂ ਲਾ ਦਈਦਾ ਹੁੰਦਾ।
ਕਰੋ ਫਿਰ ਸੌਖਾ।
ਹਾਂ, ਤੇ ਇਦਾਂ ਹੀ ਆ, ਇਹ ਕੁੰਡੀ ਇਦਾਂ ਹੀ ਲੱਗਣੀ ਆ।
ਹਾਂ, ਤੁਸੀਂ ਜ਼ਰੂਰ ਬਿਜ਼ਨਸ ਲਾ ਲੋਗੇ ਜੇ ਇਦਾਂ ਦਾ ਕਰ ਲਿਆ ਕਿਸੇ ਨੇ।
ਇੱਕ ਮਿੰਟ ਰੁਕ ਜਾ, ਮੈਨੂੰ ਨਾ ਗੱਲ ਸੁਣ, ਇੱਥੇ ਨਹੀਂ ਕੁਝ ਵੀ ਲੱਗਣਾ, ਇੱਥੇ ਲੱਗਣਾ ਆ।
ਬਾਲੇ ਸਿਆਣੇ ਨਹੀਂ ਬਣਦੇ, ਨਹੀਂ ਬਾਲੇ ਸਿਆਣੇ ਨਹੀਂ ਬਣਦੇ ਪਏ ਹੋ। ਕਿੰਨੀ ਦੇਰ ਦੀ ਮੈਂ ਕੀ ਕਹਿੰਦੀ ਪਈ ਆ?
ਉਹ ਮੈਂ ਤੈਨੂੰ ਦੱਸਿਆ, ਤੈਨੂੰ ਸਾਰਾ ਪਤਾ ਆ, ਗੱਲਾਂ ਮਾਰਦੇ ਹੋ, ਪਤਾ ਤੈਨੂੰ ਹੈ ਨਹੀਂ ਕੁਛ ਗੱਲਾਂ।
ਨਹੀਂ ਦੱਸਿਆ ਨਹੀਂ, ਇੱਥੇ ਉਹ ਹੈਂਗਰ
ਮੈਂ ਮੰਮੀ ਹੁਣ ਬੱਸ ਕਰਤੀ ਆ, ਇਹ ਕਹਿੰਦੇ ਅਸੀਂ ਆਪ ਹੀ ਕਰ ਲਵਾਂਗੇ। ਮੈਂ ਕਿਹਾ ਕਰ ਲਓ ਹੁਣ। ਹੁਣ ਦੇਖ ਕਿੰਨਾ ਖੁਸ਼, ਮੇਰੇ ਨਾਲ ਔਖੇ ਔਖੇ ਬੋਲਦੇ ਸੀ ਤੇ ਉਹਨੂੰ ਕੁਛ ਵੀ ਨਹੀਂ ਕਹਿਣਾ ਸਿੰਮੀ ਨੂੰ।
ਖਿਲਾਰਾ ਤੇ ਮੈਂ ਡੈਡੀ ਸਹੀ ਕੌਣ ਦੱਸਦਾ ਪਿਆ?
ਹੈ ਸਹੀ ਸਹੀ ਤਾਂ ਤੁਹਾਨੂੰ ਆਪ ਹੀ ਕਹਿਣਾ ਆ।
ਤੁਸੀਂ ਖਿਲਾਰਾ ਪਾ ਕੇ
ਸਾਨੂੰ ਕੀ ਆ, ਆਪਾਂ ਵਿਹਲੇ ਬੈਠੇ ਨਜ਼ਾਰਾ ਲੈਨੇ ਜ਼ਿੰਦਗੀ ਦਾ ਹੈ।
ਤਾਂ ਬਾਤ ਸਭ ਤੋਂ ਜ਼ਿਆਦਾ ਪਤਾ ਕਿ ਜਿਹੜੀ ਛੋਟੀ ਫੈਮਿਲੀ ਹੁੰਦੀ ਹੈ ਨਾ, ਨਹੀਂ ਹੁੰਦੇ ਕਿ ਨਿਆਣਾ ਸਾਂਭਣ ਵਾਲੇ, ਉਹਨਾਂ ਲਈ ਬੈਸਟ ਚੀਜ਼ ਹੈ। ਜਿੱਦਾਂ ਇਕੱਲੇ ਪੇਰੈਂਟਸ ਹੀ ਹੁੰਦੇ ਆ ਨਾ ਕਿ ਨਹੀਂ ਹੁੰਦਾ ਘਰੇ ਕੰਮ ਕਰੇ ਜਾਂ ਸਾਂਭੇ,
ਬੈਠ ਆ। ਹਾਂ, ਮਤਲਬ ਇਹਨਾਂ ਨੇ ਇਹ ਮੈਂ ਦੇਖੀਆਂ ਹੋਈਆਂ ਹੋਰ ਵੀ, ਪਰ ਇੰਨਾ ਮਟੀਰੀਅਲ ਸੋਲਿਡ ਆ ਦੇ ਹਨਾ, ਬਹੁਤ ਜ਼ਿਆਦਾ ਸੋਲਿਡ ਆ, ਬਹੁਤ ਸੇਫਟੀ ਵੀ ਵਧੀਆ ਆ, ਡੀਸੀ ਪਾਵਰ ਤੇ ਆ, ਮਤਲਬ ਕਰੰਟ ਕਰੰਟ ਵਾਲਾ, ਜੇ ਕਿ ਲੋਕੀ ਡਰਦੇ ਆ ਨਾ ਕਿ ਕਰੰਟ ਕਰੰਟ ਆ ਨਾ, ਤੇ ਡੀਸੀ ਪਾਵਰ ਤੇ।
ਸੇਫਟੀ ਦਾ ਪੂਰਾ ਧਿਆਨ ਰੱਖਿਆ ਹੈ। ਕਰੰਟ ਤਾਂ ਨਹੀਂ ਨਹੀਂ, ਹਾਂ, ਅਸੀਂ ਵੀ ਪਹਿਲਾਂ ਇੱਕ ਵਾਰ ਸੋਚਦੇ ਕਿ ਮੋਟਰ ਵਾਲਾ ਕਰੰਟ ਕੁਰੰਟ ਦਾ ਪਰ
ਹਾਂ, ਫੇਰ ਪੁੱਛ। ਚਲੋ ਆਜੋ ਫੇਰ, ਲੈ ਕੇ ਆਓ ਕਾਕੇ ਨੂੰ, ਸਾਡਾ ਸੋਹਣਾ ਕਾਕਾ। ਆਜੋ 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 ਸੋਹਣਾ ਬੱਚਾ।
ਕਹਿੰਦੀ ਮੈਂ ਤਾਂ ਪਹਿਲਾਂ ਹੀ ਸੁੱਤੀ ਆ।
ਕਹਿੰਦੀ ਮੈਨੂੰ ਲੋੜ ਹੀ ਨਹੀਂ ਝੂਲੇ ਦੀ, ਮੈਨੂੰ ਉਦਾਂ ਹੀ ਨੀਂਦ ਆ ਜਾਣੀ।
ਕਹਿੰਦੀ ਹਾਲੇ ਮੇਰਾ ਸਵਾ ਮਹੀਨਾ ਪੂਰਾ ਨਹੀਂ ਹੋਇਆ ਨਾ, ਮੈਨੂੰ ਲੋੜ ਨਹੀਂ, ਰਾਤ ਨੂੰ ਲੋੜ ਹੈ ਇਹਨੂੰ, ਗੋਦ 'ਚ ਬਹਿ ਕੇ ਸੌਂਦੀ ਹੈ।
ਸੁਸਤੀ ਆ, ਰਾਤ ਨੂੰ ਪਾਣਾ ਨਹੀਂ ਤੁਸੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦਾ ਵਲੌਗ ਜਿਹੜਾ ਚਾਲੂ ਕਰਨਾ ਆ, ਮੈਂ ਦਾੜੀ ਕਟਾਉਣ ਜਾਣੀ ਆ ਨਾ, ਮੈਂ ਪਹਿਲਾਂ ਲੈਣਾ ਆ ਦਾੜੀ, ਮੈਨੂੰ ਬਾਅਦ ਚ ਚੇਤਾ ਆਉਂਦੀ ਕਟਾਉਣ ਦੀ। ਹੈ ਮੇਰਾ ਹਮੇਸ਼ਾ ਦਾ ਇਹੀ ਕੰਮ ਹੈ। ਹੈਂ ਸਿੰਮੀ,
ਨਹਾਉਂਦੇ ਤੁਸੀਂ ਕਦੇ ਕਦੇ ਹੋ।
ਨਹਾਉਂਦੇ ਚਪੇੜਾ ਨਾ ਖਾਲੀ, ਗਰਮੀਆਂ 'ਚ ਤਾਂ ਨਹਾਉਂਦਾ ਹੀ ਆ ਬੰਦਾ, ਸਰਦੀਆਂ 'ਚ ਚੱਲ ਕੋਈ ਗੱਲ ਨਹੀਂ।
ਓਏ ਹੋਏ, ਹਾਂ, ਤੇ ਇਹਦਾ ਬਾਜਾ ਸਟਾਰਟ ਹੋ ਗਿਆ ਨਾ ਕੇ ਘੰਟਾ ਨਹੀਂ ਸੋਈ ਅਜੇ।
ਹੈ ਕੀ
ਸੂਸੂ ਕਰਦੀ ਹੈ ਤੇ ਰੜਾਟ ਇਦਾਂ ਪਾਉਂਦੀ ਹੈ ਜਦੋਂ ਕਿਸੇ ਹੋਰ ਦਾ ਸੂਸੂ ਹੋਵੇ, ਕਰਦੇ ਵੀ ਆਪੇ, ਰੋਂਦੀ ਵੀ ਆਪੇ।
ਕੁੱਕੂ
ਯਾਰ ਨਿਆਣੇ ਦਾ ਕਿੱਦਾਂ ਨਾ, ਸੂਸੂ ਕਰਦੇ ਤੇ ਵਿਚਾਰੀ ਫੇਰ ਭੁੱਖੀ ਹੋ ਜਾਂਦੀ ਹੈ। ਦੁੱਧ ਪਿਲਾ ਕੇ ਥੋੜੀ ਦੇਰ ਲਟਾਓ ਦੇਖ।
ਤੇ ਉਹ ਤਾਂ ਉਹਨੂੰ ਮਿੰਟ 'ਚ ਭੁੱਖ ਲੱਗ ਜਾਂਦੀ ਐ, ਤੇ ਇਹਨੂੰ ਭੁੱਖ ਹੀ ਨਹੀਂ ਲੱਗਦੀ ਹੈ। ਇਹਨੂੰ ਇਹਦੀ ਭੁੱਖ ਆ ਬਸ ਹੈ।
ਮੇਰੇ ਕਾਕਾ ਉਹ ਦੇਖੋ।
ਕਾਕੇ, ਹੈਲੋ।
ਹੱਲੇ ਨਹੀਂ ਕਹਿੰਦੀ, ਹੱਲੇ
ਹੱਲੇ ਨਹੀਂ ਕਹਿੰਦੀ, ਕਹਿੰਦੀ ਹੱਲੇ ਨਹੀਂ, ਰੁਕ ਜਾਓ ਹੱਲੇ ਥੋੜੇ ਦਿਨ।
ਨਹੀਂ, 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 ਆ ਤੂੰ ਕਾਕਾ ਦੇ ਦੇ।
ਇਹਨੂੰ ਦੇ ਦਿਓ ਕਾਕਾ ਸਾਰਾ ਦਿਨ ਹੈਂ।
ਕਾਕੇ ਨੂੰ ਭੁੱਖ ਲੱਗੀ, ਪਾਰੀ ਕਰਕੇ ਚੱਲ ਜਾਓ।
ਚਲ ਬਸ ਕਰੋ ਇਹ ਜੀ, ਬਸ ਬਸ ਬਸ।
ਮਾਰ ਕੀ ਹੋਇਆ? ਮਾਰਿਆ ਕਾਕੇ ਨੇ?
ਮਾਰਿਆ, ਚੰਗਾ ਹੋਇਆ, ਚੰਗਾ ਹੋਇਆ ਮਾਰਿਆ ਤੇਰੇ।
ਮਾਰਿਆ ਕਾਕੇ। ਤੇਰਾ ਮੂੰਹ ਗੰਦਾ ਹੈ ਜੋ ਰੋਟੀ ਖਾਧੀ।
ਚੱਲ ਬਸ ਕਰ ਇਹ ਜੀ, ਬਸ ਕਰ।
ਬਸ।
ਐਨੇ ਸੂਟ ਤਾਂ ਬੁਟੀਕ ਦੇ ਵਿੱਚ ਨਹੀਂ ਹੁੰਦੇ ਹੈ ਜਿੰਨੇ ਤੁਹਾਡੇ ਘਰੇ ਹੀ ਹੁੰਦੇ ਆ। ਇੰਨੇ ਸੂਟ ਤੁਸੀਂ ਕਹਿੰਦੇ ਬਾਹਰ ਦੇ ਲੋਕਾਂ ਦੇ ਸੀਤੇ ਹੁਣ ਨਾ, ਇੰਨਾ ਪੈਸਾ ਆਵੇ, ਤਿੰਨ ਚਾਰ ਗੱਡੀਆਂ ਲੈ ਲਈਏ ਆਪਾਂ।
ਨਹੀਂ, ਜੇ ਅਸੀਂ ਬਾਹਰਲੇ ਨਹੀਂ ਸੀਣੇ ਨਾ, ਆਪਣੇ ਤਾਂ ਪੈਸੇ ਬਚਾਓ ਆਪਣੇ ਵੀ।
ਨਹੀਂ, ਕਿੰਨੇ ਸੂਟ, ਕਿੰਨੇ ਲੋਕਾਂ ਨੇ ਕਹਿਣਾ ਡੇਲੀ ਸੀਂਦੇ, ਡੇਲੀ।
ਡੇਲੀ ਕਿਤੇ ਉਹ ਹੌਲੀ ਹੌਲੀ ਸੀਂਦੇ, ਨਿਆਣਿਆਂ ਦੇ ਵਿੱਚ ਤਾਂ ਹੌਲੀ ਹੌਲੀ ਸੀ ਉਹਨਾਂ, ਕਦੀ ਸਲਵਾਰ ਸੀ ਲਿਆ, ਕਦੀ ਜੰਪਰ ਸੀ ਲਿਆ, ਏਦਾਂ ਸੀ ਹੁੰਦਾ।
ਫੇਰ ਕਹਿਣਾ ਸੂਟ ਹੈ ਨਹੀਂ, ਕਿੰਨੇ ਕਿੰਨੇ ਸੂਟ ਹੈ।
ਨਹੀਂ, ਹੁਣ ਫੰਕਸ਼ਨ ਤੇ ਕਿਤੇ ਜਾਣਾ ਹੋਵੇ ਫਿਰ ਪਾ ਕੇ ਨਵਾਂ ਹੀ ਪਾ ਕੇ ਜਾਣਾ ਪੈਂਦਾ।
ਤੂੰ ਰੀਸ ਕਰਦੀ, ਇੱਕ ਸਿੱਬੀ ਦਾ ਸੀ ਲੈਂਦੀ, ਇੱਕ ਆਪਣਾ ਸੀ ਲੈਂਦੀ ਹੈ।
ਏਦਾਂ ਹੀ ਆ।
ਹੈਂ?
ਮੈਂ ਸਿੰਮੀ ਦਾ ਇੱਕ ਸੀਤਾ, ਮੈਂ ਆਪਣੇ ਦੋ ਸੀਤੇ।
ਓਏ।
ਦੋ ਮੈਂ ਆਪਣੀ, ਤਿੰਨ ਕੁੜੀ ਦੇ ਸੀਤੇ, ਆਪਣੀ ਦੇ ਪੋਤੀ ਦੇ।
ਅੱਛਾ, ਮੈਂ ਖਰੇ ਗਿੰਨੀ ਦੇ ਸੀਤੇ ਤੇ ਨੇ।
ਨਹੀਂ, ਗਿੰਨੀ ਦੇ ਨਹੀਂ, ਆਪਣੇ ਨਿੱਕੀ ਦੇ ਉਹਦੇ ਸੀਤੇ ਆ। ਹਲੇ ਸਭ ਤੋਂ ਛੋਟੀ ਦੇ, ਉਹਦੇ ਨਾਲ ਕੋਈ ਦਿੱਤਾ ਹੀ ਨਹੀਂ ਚਾਹੀਦਾ, ਵੱਡੀ ਦੇ ਸੀ ਹੋਈ ਜਾਂਦੇ ਆ।
ਦੋਸਤੋ, ਜਿੰਨੇ ਵੀ ਸੂਟ ਸਾਟ ਸਵਾਣੇ ਆ ਤੇ ਸਾਡੇ ਕੋਲ ਸੰਪਰਕ ਕਰ ਸਕਦਾ ਆ। ਆਪਾਂ ਬੁਟੀਕ ਖੋਲ ਲੈਣੀ ਆ ਹੁਣ, ਫੇਰ ਨਹੀਂ ਸੀਤੇ ਜਾਣੇ, ਫੇਰ ਗੋਡੇ ਦੁਖਣੇ ਇਹਨਾਂ ਦੇ ਹੈ। ਆਪਣੇ ਸੂਟਾਂ ਵੇਲੇ ਕੋਈ ਗੋਡੇ ਨਹੀਂ ਦੁਖਦੇ, ਉਦਾਂ ਸਾਰਾ ਦਿਨ ਕਹਿੰਦੇ ਮੇਰੇ ਗੋਡੇ ਦੁਖਦੇ ਆ, ਦਵਾਈ ਲੈ ਆਈ, ਦਵਾਈ ਲੈ ਆਈ।
ਨਹੀਂ, ਇਹਨਾਂ ਪ੍ਰੈਕਟਿਸ ਹੁੰਦੀ ਆ।
ਪ੍ਰੈਕਟਿਸ ਹੁੰਦੀ ਆ, ਫੇਰ ਏਦਾਂ ਹੀ ਕਰੀਏ ਯਾਰ, ਮੈਂ ਕਹਿੰਦਾ ਬੁਟੀਕ ਖੋਲ ਲੈਣੇ ਫੇਰ।
ਖੋਲਦੇ ਆ।
ਹੈਂ?
ਟੈਨਸ਼ਨ ਨਾ ਲੈ ਤੂੰ, ਇੱਕ ਦੁਕਾਨ ਪਾ।
ਦੁਕਾਨ ਤਾਂ ਦੁਕਾਨ ਪਾ ਲੈਣੇ, ਚੱਲ ਅੱਜ ਕਹਿ ਤਾ ਨਾ, ਹੁਣ ਦੁਕਾਨ ਪਾ ਲੈਣੀ, ਬੁਟੀਕ ਪਾ ਲੈਣੀ ਆਪਾਂ ਹੁਣ।
ਹਾਂ, ਬੁਟੀਕ ਪਾ ਲੈਣੀ ਆ।
ਚਲੋ। ਦਾੜ੍ਹੀ ਕਟਾਉਣ ਆਇਆ ਸੀ ਤੇ ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ ਆ। ਹੁਣ ਘਰ ਜਾਣ ਨੂੰ ਪਤਾ ਨਹੀਂ ਕਿੰਨਾ ਟਾਈਮ ਲੱਗੂਗਾ। ਚਲੋ ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਲੱਗ ਜਾਏ, ਮੀਂਹ ਤਾਂ ਮਸੀਂ ਆਇਆ ਆ, ਮੀਂਹ ਕਿਹੜਾ ਜਲਦੀ ਆ ਜਾਂਦਾ ਆ। ਦਾੜ੍ਹੀ ਕਟਾ ਕੇ ਆ ਗਿਆ ਹੋਇਆ ਹੁਣ ਮੈਂ। ਦਾੜ੍ਹੀ ਥੋੜੀ ਉਹਨੇ ਖਤਰਨਾਕ ਜੀ ਕਰਤੀ ਆ, ਥੋਡੀ ਜਿਹੜੀ ਆ ਇਹ ਸਾਰੀ ਉਹਨੇ ਛਿਲਤੀ। ਦੇਖੀ ਸਿੰਮੀ, ਆ ਦੇਖੀ, ਬਚੀ ਨਹੀਂ ਥੋਡੀ। ਮੈਂ ਇਦਾਂ ਫੜਦਾ ਹੁੰਦਾ ਸੀ, ਇਦਾਂ ਕਰਦਾ ਹੁੰਦਾ ਸੀ, ਆਂਦੀ ਨਹੀਂ ਹੱਥ 'ਚ। ਚਲੋ ਜੋ ਵੀ ਆ, ਤੇ ਹੁਣ ਉੱਠ ਜਾਓ, ਹੁਣ ਰੋਟੀ ਪਾਣੀ ਦਾ ਇੰਤਜ਼ਾਮ ਕਰ ਲਓ ਮੇਰੇ ਲਈ। ਅਜੀਨੋ ਸ਼ਾਨ ਸ਼ਹਿਨਸ਼ਾਹ ਅਕਬਰ ਆਏ हैं।
ਬਾਹਰ ਸਾਡਾ ਇੱਕ Parcel ਆ ਗਿਆ, ਅਸੀਂ ਦੇਖਦੇ ਉਹਦੇ ਵਿੱਚ ਕੀ ਆਊਗਾ। ਲੈਣ ਗਏ ਆ। ਹੇਜੂ, ਪਾਪਾ ਕਿੱਥੇ ਗਏ Parcel ਲੈਣ? ਕੀ ਆਇਆ ਪਤਾ ਤੈਨੂੰ? ਕੀ ਪਤਾ? ਲੈ ਕੇ ਆਨੇ ਪਾਪਾ Parcel. ਤੂੰ ਕੀ ਕਰਦੀ ਹੈ ਜਰੇ? ਤੁਹਾਨੂੰ ਸਾਰੀ ਚੀਜ਼ਾਂ ਦੀ ਵੇਟ ਰਹਿੰਦੀ ਆ, ਤੇਰਾ ਥੋੜੇ ਹੋਣਾ ਉਹਦੇ ਕੁਛ। ਹੁਣ ਤਾਂ ਕਾਕੇ ਦੇ ਆਣੇ ਆ, ਤੇਰਾ ਨਹੀਂ ਆਣਾ ਕੁਛ। ਉਹ
आज से आपके राजा है ਅਮਰਿੰਦਰ ਬਾਹੁਬਲੀ।
ਨਹੀਂ, ਉਹ ਤਾਂ ਠੀਕ ਹੈ, ਇੱਕ ਸਰੀਏ ਦੇ ਟਾਈਪ ਦਾ ਉਹ ਸਰੀਏ ਹੋਏ।
ਏਦਾਂ ਹੀ ਲੱਗਦਾ ਜਿੱਦਾਂ ਉਹ ਗਦਰ ਫਿਲਮ ਵਾਲਾ ਨਲਕਾ ਜਿਹੜਾ ਪੱਟਿਆ ਹੁੰਦਾ ਸਨੀ ਦਿਓਲ ਨੇ, ਉਹ ਪੈਕ ਕਰਕੇ ਭੇਜਤਾ ਹੈ।
ਨਲਕਾ ਇੱਥੇ ਪੈਕ ਕਰਕੇ ਦਿੱਤਾ ਹੋ ਸਕਦਾ ਹੈ।
ਹੈਂ, ਕਿੱਡਾ ਵੱਡਾ ਦੇਖੀ, ਮੇਰਾ ਮੋਢਾ ਦੁਖਣ ਲੱਗ ਪਿਆ, ਭਾਰ ਆਇਆ।
ਅੱਛਾ, ਚਲੋ ਓਪਨ ਕਰਦੇ ਆ ਫਿਰ, ਇਹਨੂੰ ਦੇਖਦੇ ਆ।
ਚੱਕ ਲਓ।
ਇਹਦੇ ਸੈਂਪਲ ਕਰਨ ਵਾਲਾ ਹੋਣਾ ਨਾ ਫਿਰ ਕੁਛ।
ਚੱਲ ਇਹ ਚੱਕ ਯਾਰ, ਥੱਕ ਗਿਆ ਮੈਂ।
ਉਹ ਓਏ ਓਏ ਓਏ, ਹੇਜਲ ਨੂੰ ਵੀ ਚੱਕਣਾ ਪੈਣਾ ਨਾ।
ਚੱਕ ਚੱਕ, ਚੱਕ ਲਿਆ, ਚੱਕ ਲਿਆ, ਹੇਜਲ ਨੂੰ ਚੱਕ ਲਿਆ, ਚੱਕ ਲਿਆ।
ਓਏ, ਹੇਜਲ ਨੇ ਸੋਹਣਾ।
ਬਸ ਪੈਰ ਪਰ ਕਰ, ਪੈਰ ਪਰ ਕਰ।
ਹੇਜਲ, ਤੂੰ ਕਿੱਥੇ ਸੂਟ ਲੈ ਕੇ ਆਈ ਹੈ ਇੰਨਾ ਸੋਹਣਾ ਜਿਹਾ ਸੂਟ?
ਲੈਵੈਂਡਰ ਕਲਰ ਲਿਆਂਦਾ,
ਹੇਜੂ ਪਿਆਜੀ ਹੈ।
ਜਿਹੜਾ ਵੀ ਕਲਰ ਹੈ ਸਾਨੂੰ ਨਹੀਂ ਮਤਲਬ ਪਤਾ ਲੱਗਦਾ। ਚਲੋ ਇਹਨੂੰ ਆਪਾਂ ਹੁਣ ਖੋਲਾਂਗੇ।
ਹੇਜਲ,
ਹੇਜੂ, ਇਹਨੂੰ ਖੋਲਾਂਗੇ। ਇੱਧਰ ਰੱਖ ਦਈਏ, ਇੱਧਰ ਰੱਖ ਦੋ ਬਈ, ਇੱਧਰ ਰੱਖ ਦੋ।
ਹੇਜਲ ਦੀ ਡੋਲ ਵੀ ਡਾਂਸ ਕਰਦੀ ਪਈ ਹੈ।
ਆ ਕੀ ਆ? ਦੇਖੀ।
ਹੇਜਲ ਦੀ ਡੋਲ ਡਾਂਸ ਕਰਦੀ। ਡਰਨਾ ਹੁਣ, ਹੁਣ ਨੀ ਡਰਦੀ, ਹੁਣ ਨੀ ਡਰਦੀ। ਨਾਲ ਉਹ ਇੱਥੋਂ ਸਿੱਖਿਆ ਨੇ ਘੁੰਮਣਾ ਮੈਨੂੰ ਲੱਗਦਾ ਫਿਰ।
ਹਾਂ, ਦੇਖੋ, ਵਾਓ।
ਓ
ਅੱਛਾ, ਇਹਨੂੰ ਦੇਖ ਕੇ ਘੁੰਮਦੀ ਆ।
ਇਹ ਏਦਾਂ ਦੀ ਰੀਸ ਤਾਂ ਇਹ ਜਲਦੀ ਲੈ ਲੈਂਦੀ ਹੈ। ਦੇਖ, ਇਹ ਦੇਖੋ, ਇਹਦੇ ਲੱਛਣ ਦੇਖੋ। ਆ ਕੀ ਕਰਦੀ ਹੈ? ਹਾਂਜੀ, ਕੀ ਕਰਨ ਲੱਗੇ ਹੁਣ?
ਅਸੀਂ ਕਤਲ ਕਰਨ ਲੱਗੇ ਇਹਦਾ।
ਫਿਰ ਮੈਂ ਰਿਕਾਰਡਡ ਹੈ ਹੁਣ, ਲੋਕ ਦੇ ਪਿੱਛੇ ਵੀ ਜਾਣਾ ਮਰਡਰ ਕਰਕੇ, ਰਿਕਾਰਡਡ ਹੈ।
ਹੈ
ਇਹ ਇੱਧਰ ਆ ਜਾ।
ਹਾਏ, ਪਰੇ ਹੋ, ਪਰੇ ਹੋ। ਹਾਏ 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 ਹਾਏ। ਓਏ, ਇਹ ਕੀ ਆ? ਕੁਛ ਤੋਂ ਆਇਆ ਹੈ।
ਕੁਛ ਆਇਆ ਤਾਂ ਹੀ ਔਰ ਬਿਨਾਂ ਕੁਛ ਆਏ ਤੁਸੀਂ ਖੋਲਣ ਲੱਗੇ।
ਦੇਖ, ਪਾਰਸਲ ਏਦਾਂ ਖੋਲੀ ਦੇ ਹੁੰਦੇ ਮਿੰਟੋ ਮਿੰਟੀ, ਤੇਰੇ ਵਾਂਗੂ ਨਹੀਂ ਹੈ ਪਾਰਸਲ ਆਂਦਾ ਲੱਗੇ ਰਹੋ ਕਿੰਨੀ ਕਿੰਨੀ ਦੇਰ।
ਅਸੀਂ ਤਰੀਕ ਸਲੀਕੇ ਨਾਲ ਖੋਲਦੇ ਆ।
ਸਲੀਕਾ ਸਲੂਕਾ ਨਹੀਂ ਦੇਖੀਦਾ ਹੁੰਦਾ ਪਾਰਸਲ।
ਇਹਨੂੰ ਪਰੇ ਕਰੋ, ਇਹ ਨਾਈਫ ਨਾਲ ਲਗਵਾ ਲਿਆ ਆਪਣੇ। ਹੇਜਲ, ਇੱਧਰ ਆ। ਹੇਜੂ, ਤੂੰ ਕਿਉਂ ਬੈਠੀ ਹੈ? ਨਹੀਂ, ਇਹਦੀ ਜਿਹੜੀਆਂ ਵੀ ਚੀਜ਼ਾਂ ਆਉਣੀਆਂ ਹੁਣ ਇਹਨੂੰ ਕੌਣ ਸਾਂਭਿਆ ਕਰੂਗਾ? ਇਹ ਤਾਂ ਨਾਲ ਚਿਮੜਨ ਨੂੰ ਫਿਰਦੀ ਹੈ।
ਕਿਹੜੀਆਂ ਪਾਰਸਲ ਆਉਣ ਲੱਗ ਪਏ ਆ। ਇਹ ਅਸਲੀ ਜਿਹੜਾ gift ਆ ਨਾ, ਅਸਲੀ ਪਹਿਲਾ gift ਜਿਹੜਾ ਆ, ਇਹ ਬਾਣੀ ਦਾ ਜਿਹੜਾ ਪਹਿਲਾ gift ਆ ਉਹ ਆ, ਮਤਲਬ ਮੇਨ ਜਿਹੜਾ, ਮਤਲਬ ਉਹ ਤਾਂ ਚਲੋ ਫੋਟੋ ਫਰੇਮ ਹੀ ਨਾ, gift ਜਿਹੜਾ ਹੁੰਦਾ ਮਤਲਬ ਉਹ ਵੀ gift ਮੰਨ ਸਕਦੇ, ਪਰ ਜਿਹੜਾ ਆਹ ਚੈੱਕ ਕਰ ਬਈ ਮਿੱਤਰੋ,
ਪਹਿਲਾ ਨਹੀਂ, ਦੂਜਾ। ਹਾਂ। ਇਹ ਕਹਿੰਦੀ ਡੈਡੀ ਨੂੰ ਬੁਲਾਉਣਾ ਪੈਣਾ ਸੀ, ਇਹ ਅਸੈਂਬਲ ਕਰਨ ਵਾਲਾ ਕਵਰ ਹੈ, ਕਵਰ
ਹੈ ਕੀ ਆ ਇਹਦੇ ਵਿੱਚ ਪਾਉਣ ਵਾਸਤੇ ਹੈ ਨਾ, ਕਵਰ ਹੈ। ਇਹ ਦੇਖੋ, ਉਹਨਾਂ ਦਾ ਨਾਮ ਲਿਖਿਆ ਜਿੱਥੋਂ ਆਇਆ ਹੈ। ਇਹ ਖੁੱਲ ਗਿਆ ਆ, ਇਹਦੇ ਵਿੱਚ ਸਮਾਨ ਦੇਖੋ ਕਿੰਨਾ ਵਧੀਆ ਨਿਕਲਿਆ ਹੋਇਆ। ਇੱਕ ਇਹ ਨਿਕਲ ਗਿਆ ਆ। ਮੇਨ ਮੇਨ ਦੱਸਦਾ ਮੈਂ, ਮੇਨ ਮੇਨ ਚੀਜ਼ਾਂ ਦੱਸ ਦਿੰਦਾ ਕੀ ਕੀ ਆ। ਸਭ ਤੋਂ ਮੇਨ ਜਿਹੜਾ ਹੈਗਾ, ਜਿਹੜਾ ਹੈਵੀ ਮਟੀਰੀਅਲ ਬਹੁਤ ਜ਼ਿਆਦਾ ਹੈਵੀ ਆ, ਮਤਲਬ ਇਹ ਨਹੀਂ ਆ ਕਿ ਬੱਚਾ ਮਤਲਬ ਹਾਂ ਹਲਕਾ ਕੋਈ ਬੱਚਾ ਬੈਠੇਗਾ ਉਹਦੇ ਵਾਸਤੇ ਆ, ਕੋਈ ਭਾਰਾ ਬੱਚਾ ਕੋਈ ਆ, ਜਾਂ ਫਿਰ ਕੋਈ ਥੋੜੀ ਏਜ ਦਾ ਵੀ ਬੱਚਾ ਆ, ਉਹ ਵੀ ਬਹਿ ਸਕਦਾ ਆ, ਕਿਉਂਕਿ ਇਹ ਸੇਫਟੀ ਬਹੁਤ ਜ਼ਿਆਦੀ ਆ, ਹੈਵੀ ਮਟੀਰੀਅਲ ਆ।
ਸੇਫਟੀ ਹੈ ਨਾ ਪੂਰੀ, ਸੇਫਟੀ ਹੈ, ਸੇਫਟੀ ਹੈ ਨਾ ਪੂਰੀ,
ਦੇਖੋ ਤੁਸੀਂ, ਦੇਖਣ ਤੋਂ ਪਤਾ ਲੱਗ ਜਾਂਦਾ, ਬਹੁਤ ਵਧੀਆ ਚੀਜ਼ ਆ।
ਕੁਆਲਿਟੀ ਸਹੀ ਆ।
ਹੁਣ ਇਹਨੂੰ ਬਣਾਉਣ ਵਾਸਤੇ ਮੈਨੂੰ ਲੱਗਦਾ ਥੋੜਾ ਦੇਖਣਾ ਪੈਣਾ ਹੈ ਕਿੱਦਾਂ ਬਣਨਾ ਆ। ਆਹ ਥੋੜਾ ਹਾਂ, ਇਹਦੇ ਵਿੱਚ ਆਪਾਂ ਚੈੱਕ ਕਰ ਲੈਂਦੇ ਆ, ਕਾਫੀ ਚੀਜ਼ਾਂ ਆਈਆਂ ਹੋਈਆਂ।
ਇੱਥੇ ਲਿਖੇ ਹੋਣੇ, ਇੰਸਟਰਕਸ਼ਨਸ ਲਿਖੇ ਹੋਣੇ। ਹੇਜ਼ਲ ਹੀ ਦੱਸਦੀ ਰਹੂਗੀ।
ਇਹ ਤਾਂ ਤੁਹਾਨੂੰ ਕਾਕੇ
ਹੇਜਲ ਨਹੀਂ ਆਏ ਅਸੈਂਬਲ ਕਰ ਲਿਆ ਸਾਰੀ।
ਇਹ ਹੁਣ ਆਪਾਂ ਕਹਿੰਦੇ ਇਹਦੇ ਵਿੱਚ ਥੋੜਾ ਕੈਟਲੌਗ ਵੀ ਆ, ਇਹਦੇ ਵਿੱਚ ਪਤਾ ਲੱਗ ਯੂਜ਼ ਕਰਨਾ ਹੈ, ਕਿੱਦਾਂ ਬਣਾਉਣਾ ਹੈ ਨਾ, ਸਾਰਾ ਕੁਝ ਹੈਗਾ ਆ।
ਹਾਂ, ਇਸ 'ਚ ਪਤਾ ਲੱਗਣਾ। ਇਹਦੇ ਵਿੱਚ ਦੇਖਾਂਗੇ ਇਦਾਂ ਦਾ ਹੋਣਾ।
ਹਾਂ।
Ready for use.
ਉਹ ਰੁਕਿਓ, ਰੋਂਦੀ ਪਈ ਆ।
ਉਹਨੂੰ ਪਤਾ ਲੱਗਿਆ ਨਾ ਕਿ ਮੇਰੀ ਚੀਜ਼ ਆ ਗਈ ਆ।
ਜਾਈ, ਮੈਨੂੰ ਦਿਖਾਓ।
ਆ ਤੁਸੀਂ ਕਿਹੜੇ ਤਰੀਕੇ ਨਾਲ ਲਾਇਆ? ਇਦਾਂ ਇਦਾਂ ਲਾਣਾ ਸੀ?
ਏਦਾਂ ਮੈਨੂੰ ਨੀ ਪਤਾ, ਹੁਣ ਕੁੰਡੀਆਂ ਲੱਗਣੀਆਂ, ਆਹ ਲੱਗਣੀਆਂ ਕੁੰਡੀਆਂ।
ਨਹੀਂ, ਇਹ ਵੀ ਮੈਂ ਹੀ ਦੱਸੀ ਆ।
ਆਹ ਦੇਖੋ ਨਾਲ।
ਲਾ ਕੇ ਲੱਗਣ ਅੱਜ ਲਾਓਗੇ ਨਿਆਣੇ।
ਇਹ ਝੂਲਾ ਆ ਜਿਹੜਾ ਕਿ ਇਹ ਸਿੰਪਲ ਝੂਲਾ ਨਹੀਂ ਆ, ਇਹ ਹੈਗਾ ਮੋਟਰ ਵਾਲਾ ਝੂਲਾ।
ਆਪਾਂ ਨੂੰ ਝੁਲਾਉਣ ਦੀ ਲੋੜ ਨਹੀਂ ਹੈਗੀ।
ਹਾਂ, ਮਤਲਬ ਹੁਣ ਤੇਰਾ ਕੰਮ ਆਸਾਨ ਹੋ ਗਿਆ, ਤੂੰ ਕੰਮ ਕੁੰਮ ਕਰ ਸਕਦੀ, ਤਾਂ ਕੰਮ ਤੋਂ ਜੀ ਚੁਰਾਨੀ ਆ ਨਾ ਕਿ ਕੁੜੀ ਫੜਨੀ ਆ ਮੈਂ, ਹੁਣ ਤੂੰ ਕੰਮ ਕਰੂੰਗੀ। ਹੁਣ ਇਹ ਇਲਾਜ ਆ ਗਿਆ, ਵਿੱਚ ਬੱਚਾ ਪਾਓ, ਆਪਣੇ ਆਪ ਝੂਲਾ ਹਿੱਲੀ ਜਾਣਾ।
ਹਾਂ, ਤੇ ਦੂਜਾ ਬੱਚਾ ਜਿਹੜਾ ਇਹਨੇ ਹੱਥ ਨਹੀਂ ਆਣ ਦੇਣਾ ਇਹਦੇ ਹੈ।
ਹੈਂ? ਇਹਦਾ ਕੀ ਕਰੀਏ?
ਇਹਦਾ ਕੀ ਕਰੀਏ? ਇਹਦੀ ਪੀਂਘ ਪਾਣੀ ਪੈਣੀ, ਇਹਦੀ ਪੀਂਘ ਪਾਣੀ ਪੈਣੀ ਮੈਨੂੰ ਲੱਗਦਾ ਇੱਥੇ ਲਿਆ ਕੇ।
ਇਹਨੇ ਕਹਿਣਾ ਮੈਨੂੰ ਪਾਓ। ਆ ਦੇਖੀ, ਏਦਾਂ ਏਦਾਂ ਲੱਗਣਾ ਨਾ।
ਹਾਂਜੀ, ਇਹ
ਇੱਕ ਮਿੰਟ।
ਇੰਸਟਰਕਸ਼ਨ ਪੜ੍ਹ ਲਓ। ਨਹੀਂ, ਇੱਥੇ ਨਹੀਂ ਲੱਗਣੀ, ਇੱਥੇ ਅਟੈਚ ਹੋਣੀ ਹੈ। ਇਹ ਚ ਪੇਚ ਖੁੱਲ ਕੇ, ਇਹ ਪੇਚ ਖੁੱਲ ਕੇ ਇੱਥੇ ਉਹ ਹੋਣੀ ਹੈ। ਪੂਰਾ ਸੇਫਟੀ ਵਾਲਾ ਕੰਮ ਕਰਨਾ ਹੈ। ਇਦਾਂ ਨਹੀਂ, ਇਦਾਂ ਤੁਸੀਂ ਬਹੁਤ
ਸੌਖਾ ਕੰਮ ਕਰੀਦਾ ਹੁੰਦਾ ਏਦਾਂ, ਜਿੱਦਾਂ ਜਿੱਦਾਂ ਲੱਗ ਜਵੇ ਉਦਾਂ ਲਾ ਦਈਦਾ ਹੁੰਦਾ।
ਕਰੋ ਫਿਰ ਸੌਖਾ।
ਹਾਂ, ਤੇ ਏਦਾਂ ਹੀ ਆ, ਇਹ ਕੁੰਡੀ ਏਦਾਂ ਹੀ ਲੱਗਣੀ ਆ।
ਹਾਂ, ਤੁਸੀਂ ਜ਼ਰੂਰ ਬਿਜ਼ਨਸ ਲਾ ਲੋਗੇ ਜੇ ਇਦਾਂ ਦਾ ਕਰ ਲਿਆ ਕਿਸੇ ਨੇ।
ਮਾੜਾ ਜਿਹਾ।
ਆਈ ਦੇਖ ਕੇ ਦੱਸਿਆ ਮੈਂ।
ਫੋਟੋ ਦੇਖ ਲੈਂਦੇ ਕਿੱਥੇ ਆ। ਬਿਨ ਸਾਜਨ ਝੂਲਾ ਝੂਲੂੰ। ਨਹੀਂ, ਮੇਰੀ ਗੱਲ ਸੁਣ, ਇੱਥੇ ਨਹੀਂ ਕੁਝ ਵੀ ਲੱਗਣਾ।
ਬਾਲੇ ਸਿਆਣੇ ਨਹੀਂ ਬਣਦੇ।
ਇੱਥੇ ਲੱਗਣਾ ਆ।
ਨਹੀਂ, ਬਾਲੇ ਸਿਆਣੇ ਨਹੀਂ ਬਣਦੇ ਪਏ। ਕਿੰਨੀ ਦੇਰ ਦੀ ਮੈਂ ਕੀ ਕਹਿੰਦੀ ਪਈ ਆ?
ਉਹ ਮੈਂ ਤੈਨੂੰ ਦੱਸਿਆ, ਤੈਨੂੰ ਸਾਰਾ ਪਤਾ ਆ, ਗੱਲਾਂ ਮਾਰਦੀ।
ਨਹੀਂ, ਨਹੀਂ, ਇੱਥੇ ਉਹ ਹੈਂਗਰ ਕੌਣ ਟੰਗ ਕੇ ਗਿਆ ਸੀ ਇੱਥੇ?
ਪਤਾ ਤੈਨੂੰ ਹੈ ਨੀ ਕੁਛ। ਹੈਂ?
ਹੈਂਗਰ ਕਿੰਨੇ ਟੰਗੇ ਸੀ ਇੱਥੇ?
ਕਿਹੜੇ ਹੈਂਗਰ?
ਕੇ ਵੀਡੀਓ ਰਿਵਰਸ ਕਰਾਂ ਫਿਰ?
ਕਿਹੜੇ ਹੈਂਗਰ, ਕਿਹੜੇ? ਮੰਮਾ ਕਰਨੀ ਆਂਦੀ ਆ।
ਬਾਲੇ ਸਿਆਣੇ ਬਣਦੇ ਪੁੱਤ, ਪਾਪਾ ਬਾਲੇ ਸਿਆਣੇ ਬਣ। ਇਹਨੂੰ ਦੇਖ ਲਓ, ਆਹ ਦੇਖ ਲਓ।
ਆਹ ਦੇ।
ਹਾਂ।
ਏਦਾਂ ਲੱਗਣੇ ਆ ਦੇ।
ਮੈਂ ਹੀ ਦੱਸਿਆ ਵੀ, ਮੈਂ ਹੀ ਦੱਸਿਆ ਵੀ। ਜੇ ਬੰਦਾ ਕੋਈ ਕੁਝ ਦੱਸਦਾ ਨਾ, ਉਹਨੂੰ ਕ੍ਰੈਡਿਟ ਦੇ ਦੇਣਾ ਚਾਹੀਦਾ। ਕੁਝ ਨਹੀਂ ਹੁੰਦਾ, ਜ਼ੁਬਾਨੀ ਕਿਸ ਦੀ।
ਤੈਨੂੰ ਕ੍ਰੈਡਿਟ ਕਾਰਡ ਨਾ ਦੇ ਦੇਵਾਂ ਮੈਂ?
ਹਾਂ।
ਗੱਲਾਂ ਮਾਰਦੇ।
ਉਹਨਾਂ ਦਾ ਕੀ ਕਹਿਣਾ, ਉਹਦਾ ਕਰਜ਼ਾ ਹੀ ਵਧਣਾ ਕ੍ਰੈਡਿਟ ਕਾਰਡ ਲੈ ਕੇ ਤਾਂ। ਡੈਬਿਟ ਕਾਰਡ ਦਿਓ। ਹਾਂ ਡੈਡੀ।
ਡੈਬਿਟ ਕਾਰਡ 'ਚ ਪੈਸੇ ਹੈ ਨਹੀਂ, ਕੀ ਦੇਵਾਂ ਤੈਨੂੰ ਡੈਬਿਟ ਕਾਰਡ ਦਾ?
ਜੇ ਤੁਹਾਨੂੰ ਇੰਨਾ ਕੁਝ ਪਤਾ ਹੁੰਦਾ ਨਾ ਕਿ ਕਿੱਦਾਂ ਅਸੈਂਬਲ ਹੋਣਾ, ਮੈਨੂੰ ਡੈਡੀ ਸੱਦਣੇ ਨਹੀਂ ਪੈਂਦੇ। ਠੀਕ ਹੈ?
ਹੈਂ?
ਹਾਂ ਕੀ?
ਤੁਹਾਨੂੰ ਦੋਨਾਂ ਨੂੰ ਪਤਾ ਹੈਗਾ ਕੁਛ।
ਕਹਿਣ ਜਿੰਨੀ ਯਾਰ ਡੈਡੀ ਬੁਲਾ।
ਮੰਮੀ ਨੂੰ ਬੁਲਾਵਾਂ ਫਿਰ, ਤੁਹਾਨੂੰ ਦੋਨਾਂ ਨੂੰ ਕੁਛ ਪਤਾ ਲੱਗਣਾ।
ਨਹੀਂ, ਮੰਮੀ ਕਿੱਥੇ, ਕਿੰਨੇ ਟੰਗੀ ਸੀ ਕੁੰਡੀਆਂ ਇੱਥੇ? ਮਾਰਦੇ ਗੱਲਾਂ। ਪ੍ਰੂਫ ਲਈ ਵੀਡੀਓ ਵੀ ਹੈ ਮੇਰੇ ਕੋਲ।
ਡੰਡੇ।
ਲੈ ਅੱਜ ਖੋਲੀਏ ਫਿਰ ਪਾਈਏ ਲਾਈਏ।
ਇਹ ਕਰਨਾ ਹੀ ਪੈਣਾ ਹੈ, ਉਹਨਾਂ ਕੀ ਗੱਲ ਕਰਨੀ ਕੋਈ।
ਹੇਜਲ, ਤੂੰ ਕੀ ਕਰਦੀ ਆ?
ਇਹਦੇ ਵਿੱਚ ਇੱਕ ਉਹ ਚਾਕਣਾ।
ਟੰਗਣਾ ਮੁਸ਼ਕਲ।
ਨਹੀਂ, ਇਹਨੂੰ ਕੁਝ ਕਰਨਾ ਪੈਣਾ ਸਿੰਮੀ, ਜਿਹੜਾ ਏਦਾਂ ਇਹ ਹੱਲੇ ਵੀ ਹੁੰਦਾ ਹੈ ਏਦਾਂ।
ਇਹ ਹਾਲੇ ਉਹ ਨਹੀਂ ਟਾਈਟ ਨਹੀਂ ਹੋਏ ਨਾ ਨਟ ਇਹਦੇ।
ਹਾਂ, ਟਾਈਟ ਨਹੀਂ ਹੋਏ।
ਤੇ ਤੁਹਾਨੂੰ ਤਾਂ ਸਭ ਕੁਝ ਪਤਾ ਹੈ।
ਸਭ ਪਤਾ ਤਾਂ ਹੈ ਹੀ ਆ। ਹਾਂਜੀ, ਤੁਸੀਂ ਏਦਾਂ ਏਦਾਂ ਹੀ ਝੂਲਾ ਲੈਣਾ ਕਹਿੰਦੀ ਮੈਂ, ਹਨਾ?
ਇਦਾਂ ਹੀ
ਆਪਾਂ ਦੋਨਾਂ ਮੈਂ ਮੰਮੀ ਹੁਣ ਬੱਸ ਕਰਤੀ ਆ। ਇਹ ਕਹਿੰਦੇ ਅਸੀਂ ਆਪ ਹੀ ਕਰ ਲਵਾਂਗੇ, ਮੈਂ ਕਿਹਾ ਕਰ ਲਓ ਹੁਣ। ਹੁਣ ਦੇਖ ਕਿੰਨਾ ਖੁਸ਼, ਮੇਰੇ ਨਾਲ ਔਖੇ ਔਖੇ ਬੋਲਦੇ ਸੀ ਤੇ ਉਹਨੂੰ ਕੁਛ ਵੀ ਨਹੀਂ ਕਹਿਣਾ ਸਿੰਮੀ ਨੂੰ।
ਖਿਲਾਰਾ। ਤੇ ਮੈਂ ਡੈਡੀ ਸਹੀ ਕੌਣ ਦੱਸਦਾ ਪਿਆ?
ਹੈਂ? ਸਹੀ ਸਹੀ ਤਾਂ ਤੁਹਾਨੂੰ ਆਪ ਹੀ ਕਹਿਣਾ ਆ।
ਤੁਸੀਂ ਖਿਲਾਰਾ ਪਾ ਕੇ
ਪਰੇ ਆ ਕਰ ਲੈ।
ਸਾਨੂੰ ਕੀ ਆ, ਆਪਾਂ ਵਿਹਲੇ ਬੈਠੇ ਨਜ਼ਾਰਾ ਲੈਨੇ ਜ਼ਿੰਦਗੀ ਦਾ।
ਤੁਹਾਨੂੰ ਆਂਦਾ ਵੇਖ
ਔਰ ਬਾਬੇ ਨੂੰ
ਹੈ
ਕਰ ਦਿੱਤਾ
ਤਾਂ
ਕਰ ਲੈਣ ਦੋ ਦੋਨੇ ਜਣੇ ਵਿਹਲੇ, ਦੋਨੇ ਜਣੇ ਆ ਗਏ।
ਕਰਦੇ ਪਏ ਆ। ਸਾਡੇ ਤੇ ਥੋੜੇ ਗਲਤ ਜੀ ਗਲਤ ਜੀ।
ਪਤਾ ਲੱਗਦਾ ਨਹੀਂ ਮੈਂ ਕਦੋਂ ਦੇ ਲੱਗੇ ਪਏ, 1 ਘੰਟਾ ਹੋ ਗਿਆ ਤੁਹਾਨੂੰ ਲੱਗਿਆ ਨੂੰ।
ਨਹੀਂ, ਫਾਇਦਾ ਤਾਂ ਸਾਨੂੰ ਹੀ ਹੋਣਾ।
ਹੈਂ? ਆਹੋ।
ਇਹ ਆਪਾਂ ਤਾਂ ਫਿਰ ਆਪਾਂ ਇੱਥੇ ਕਰ ਲਿਆ ਕਰਨਾ, ਮੈਂ ਕੰਮ ਤੋਂ ਔਖਾ ਹੋ ਜਾ ਕਰੂ।
ਸੀਮਾ, ਗੱਲ ਸੁਣ, ਫਾਇਦਾ ਫਾਇਦਾ ਇਹ ਲੈ ਗਏ ਆ, ਪਤਾ ਕਿੱਦਾਂ?
ਕੀ?
ਕਿੱਦਾਂ ਤੂੰ ਦੱਸ ਕਿੱਦਾਂ? ਹੁਣ ਝੂਲਾ ਆਇਆ, ਕੰਪਨੀ ਵਾਲਾ ਝੂਲਾ ਦਿੱਤਾ, ਇਹ ਆਪ ਆਟੋਮੈਟਿਕ ਆ, ਕੁੜੀ ਪਾਤੀ ਵੀ ਤੈਨੂੰ ਰੈਸਟ ਕਰਨੀ ਬੰਦ ਹੋ ਜਾਣੀ।
ਆ ਤੇ ਫੇਰ ਇਹਦਾ ਫਾਇਦਾ ਹੋਇਆ, ਸਾਨੂੰ ਕੀ ਫਾਇਦਾ?
ਫਿਰ ਰੈਸਟ ਨਹੀਂ ਹੋਣੀ।
ਐਵੇਂ ਮੈਂ ਸਾਨੂੰ ਕਹੀ ਜਾਂਦੇ ਵੇ, ਕਹਿੰਦੇ ਫਾਇਦਾ ਤੈਨੂੰ ਹੋਣਾ,
ਨਹੀਂ, ਕੋਈ ਨਹੀਂ,
ਫਿਰ ਨਹੀਂ
ਫਾਇਦਾ ਇਹਨੂੰ ਹੋਇਆ।
ਉਹਦੇ ਨਾਲ ਜ਼ਿਆਦਾ ਥੱਕਦੀ ਹਾਂ ਮੈਂ ਬਹਿ ਬਹਿ ਕੇ। ਉਹ ਜ਼ਿਆਦਾ ਥਕਾਉਂਦੀ ਮੈਨੂੰ, ਕੁੜੀ ਨਾਲ।
ਹੈ? ਕਿਹਦੇ ਨਾਲ?
ਕਹਿੰਦੇ ਕੁੜੀ ਦੇ ਪਾਦਾ ਰੈਸਟ ਹੋਇਆ, ਉਹ ਜ਼ਿਆਦਾ ਥਕਾਉਂਦੀ ਆ, ਸਾਰਾ ਦਿਨ ਬਿਠਾ ਕੇ ਰੱਖਦੇ ਆ।
ਆਹੋ। ਹੈਂ। ਨਹੀਂ, ਹੁਣ ਜੇ ਕੁੜੀ ਨੂੰ ਨਵਾਈ ਇੱਕ ਵਾਰੀ ਇਹ ਚ ਪਾਤੀ, ਉਹਨੂੰ ਉੱਠਣਾ ਨਹੀਂ ਆ।
ਉੱਠਣਾ ਤਾਂ ਹੀ, ਦੁੱਧ ਨਹੀਂ ਪੀਣਾ, ਦੁੱਧ ਵੀ ਆਪੇ ਪਿਲਾ ਦੂਗਾ ਝੁੱਲਾ ਹੋਣਾ ਚਾਹੀਦਾ।
ਮਤਲਬ 2-3 ਘੰਟੇ ਦਾ ਆਰਾਮ ਨਾਲ ਉੱਠੀ ਸੁੱਤੀ ਰਹੂਗੀ।
ਇਹ ਗੱਲੂ ਪਾਉਂਦੇ ਹੁੰਦੇ ਸੀ ਨਾ, ਇਹਨਾਂ ਨਾਲ ਆਦਾ ਨਾ ਤੇ ਵਿੱਚ ਪਾ ਦੇਣਾ, 2 ਘੰਟੇ ਲਗਾਤਾਰ ਸੁੱਤੀ ਰਹਿਣਾ।
ਹੈ?
2 ਘੰਟੇ 2.5 ਘੰਟੇ ਦਾ ਨਿਆਣਾ ਨਹਾ ਕੇ ਸੌਂਦਾ ਹੀ ਹੈ।
2-2.5 ਘੰਟੇ ਸੋ ਜਾਂਦਾ ਨਿਆਣਾ।
ਇਹ ਇੱਕ ਗੱਲ ਹੋ ਰਿਹਾ, ਕੰਪਨੀ ਵਾਲਿਆਂ ਨੇ ਬਹੁਤ ਵਧੀਆ ਚੀਜ਼ ਬਣਾਈ ਆ, ਮੋਟਰ ਵਾਲੀ
ਆ ਮੋਟਰ ਵਾਲੀ ਚੀਜ਼ ਆ ਹਨਾ।
ਨਹੀਂ, ਸਭ ਤੋਂ ਜ਼ਿਆਦਾ ਪਤਾ ਕੀ, ਜਿਹੜੀ ਛੋਟੀ ਫੈਮਿਲੀ ਹੁੰਦੀ ਹੈ ਨਾ, ਨਹੀਂ ਹੁੰਦੇ ਕਿ ਨਿਆਣਾ ਸਾਂਭਣ ਵਾਲੇ, ਉਹਨਾਂ ਲਈ ਬੈਸਟ ਚੀਜ਼ ਹੈ।
ਲਾਈ ਆ,
ਜਿੱਦਾਂ ਇਕੱਲੇ ਪੇਰੈਂਟਸ ਹੀ ਹੁੰਦੇ
ਬੈਸਟ ਆ।
ਹਾਂ, ਮਤਲਬ ਇਹਨਾਂ ਨੇ ਇਹ ਮੈਂ ਦੇਖੀਆਂ ਹੋਈਆਂ ਹੋਰ ਵੀ, ਪਰ ਇੰਨਾ ਮਟੀਰੀਅਲ ਸੋਲਿਡ ਆ ਦੇ ਹਨਾ, ਬਹੁਤ ਜ਼ਿਆਦਾ ਸੋਲਿਡ ਆ, ਬਹੁਤ ਸੇਫਟੀ ਵੀ ਵਧੀਆ ਆ, ਡੀਸੀ ਪਾਵਰ ਤੇ ਆ।
ਆ ਨਾ ਕਿ ਨਹੀਂ ਹੁੰਦਾ ਘਰੇ ਕੰਮ ਕਰੇ ਜਾਂ ਸਾਂਭੇ। ਸੇਫਟੀ ਦਾ ਪੂਰਾ ਧਿਆਨ ਰੱਖਿਆ ਹੈ।
ਮਤਲਬ ਕਰੰਟ ਕਰੰਟ ਵਾਲਾ, ਜੇ ਕਿ ਲੋਕੀ ਡਰਦੇ ਆ ਨਾ ਕਿ ਕਰੰਟ ਕਰੰਟ ਆ ਨਾ, ਤੇ ਡੀਸੀ ਪਾਵਰ ਤੇ।
ਕਰੰਟ ਤਾਂ ਨਹੀਂ ਨਹੀਂ, ਹਾਂ, ਅਸੀਂ ਵੀ ਪਹਿਲੇ ਇੱਕ ਵਾਰ ਸੋਚਦੇ ਕਿ ਮੋਟਰ ਵਾਲਾ ਕਰੰਟ ਕੁਰੰਟ ਦਾ ਹੈ, ਪਰ ਹਾਂ
ਹਾਂ, ਫੇਰ ਪੁੱਛਿਆ ਕਿਸੇ ਤੋਂ, ਕਹਿੰਦੇ ਡੀਸੀ ਪਾਵਰ ਕਰੰਟ ਕਰੰਟ ਦਾ ਨਹੀਂ। ਇਹ ਕਹਿੰਦੀ ਬਸ ਕਰੋ, ਮੇਰੀ ਵੀਡੀਓ ਨਹੀਂ ਬਣਾਣੀ ਤੁਸੀਂ, ਮੇਰੀ ਵੀਡੀਓ ਬਣਾਉਂਦੇ ਰਹਿੰਦੇ ਹੈ। ਮੂੰਹ ਢੱਕ ਲਿਆ, ਕਹਿੰਦੇ ਨਾ ਨੋ, ਤੇਰਾ ਸਮਾਨ ਆਇਆ ਕਾਕੇ, ਤੇਰਾ gift ਆਇਆ ਆ ਕਾਕੇ, ਤੇਰਾ gift ਆਇਆ ਓਏ।
ਏਦਾਂ ਵੀ ਨੋ ਕਹਿੰਦੀ ਮੈਂ ਨੀਂਦ ਦਾ ਟਾਈਮ ਹੈ।
ਨਹੀਂ,
ਔਖਾ ਘਰ ਲੈ ਜਾ ਜਿਹੜੇ gift ਦੇ ਨਾਲ।
ਉਹ ਕਹਿੰਦੇ ਹੂੰ ਨੀਂਦ ਆਈ ਆ ਮੈਨੂੰ, ਸੌਣ ਦੋ ਹਲੇ, gift ਗੁਫਟ ਮੈਂ ਦੇਖ ਲਊਂਗੀ ਬਾਅਦ ਚੋਂ।
ਨੀਂਦ ਆਈ ਮੈਨੂੰ। ਇਹ ਕਹਿੰਦੀ ਹੈ ਮੇਰੀ ਵੱਡੀ ਭੈਣ ਤਾਂ ਕੋਈ ਮੇਰਾ gift ਬਚਾਊਗਾ ਤਾਂ ਹੀ ਹੈ। ਕਾਕਾ ਇਹਦਾ ਹੈ,
ਕਾਕਾ ਕਿਹਦਾ ਹੈ ਜੂ? ਕਿਹਦਾ ਕਾਕਾ ਆ? ਹੈ?
ਮੰਮਾ ਦਾ।
ਮੰਮਾ ਦਾ ਕਾਕਾ ਹੈ। ਠੀਕ ਹੈ।
ਮੇਰਾ ਕਾਕਾ, ਮੇਰਾ ਆ ਯਾਰ, ਮੇਰਾ ਮੇਰਾ ਕਾਕਾ।
ਨਹੀਂ, ਮੇਰਾ ਪਲੀਜ਼ ਯਾਰ, ਮੇਰਾ ਮੇਰਾ ਯਾਰ, ਮੇਰਾ ਕਾਕਾ ਤਾਂ ਹੇਜੂ ਹੈ, ਮੇਰਾ ਕਾਕਾ ਤਾਂ ਹੇਜੂ ਹੈ, ਹੈ ਨਾ?
ਮੇਰਾ।
ਅੱਛਾ ਓਕੇ, ਤੇਰਾ ਠੀਕ ਹੈ।
ਨਹੀਂ, ਹੁਣ ਦੇਖੋ ਮੇਰੀ ਗੱਲ ਸੁਣੋ, ਆਹ ਹੈਗਾ ਪ੍ਰੋਡਕਟ ਜੀ, ਬਹੁਤ ਸੋਹਣਾ ਪ੍ਰੋਡਕਟ ਆ। ਦੇਖੋ ਆਪਾਂ ਲਾਤਾ ਹੋਇਆ ਆ, ਟਾਈਨੀ ਟੇਕ ਵਾਲਿਆਂ ਵੱਲੋਂ ਆਇਆ ਹੋਇਆ ਆ। ਤੇ ਆਹ ਦੇਖੋ,
ਇਹ ਨਹੀਂ,
ਇਹ ਏਦਾਂ ਹੀ ਝੂਲਾ ਦਿੰਦੀ ਪਈ ਆ, ਮਤਲਬ ਮੋਟਰ ਲਾਉਣ ਦੀ ਲੋੜ ਨਹੀਂ ਹੈਗੀ।
ਸਾਨੂੰ ਮੋਟਰ ਦੀ ਲੋੜ ਹੀ ਨਹੀਂ।
ਹੈਂ?
ਇਹਦੇ ਝੂਲੇ ਚ ਕਦੇ ਨਿਆਣਾ ਨਾ ਥੱਲੇ ਆ ਜੇ।
ਇਹ ਪਲਟਾ ਕੇ ਪਿੱਛੇ ਨੂੰ ਨਾ ਕਰ ਦੇਵੇ, ਨਿਆਣਾ ਹੀ ਨਾ ਸਿੱਟ ਦੇਵੇ। ਹੈਂ ਮੰਮੀ?
ਜਾਲੀ ਲਾਉਣੀ ਪੈ।
ਅੱਛਾ, ਇਹਦੇ ਵਿੱਚ ਇੱਕ ਇਹ ਆ ਛੋਟੇ ਬੱਚੇ ਵਾਸਤੇ, ਇੱਕ ਵੱਡਾ ਵੀ ਆਇਆ ਹੋਇਆ ਆ, ਆਪਾਂ ਕੋਈ ਵੀ ਯੂਜ਼ ਕਰ ਸਕਦੇ ਆ। ਹੈਂ? ਤੇ ਆਹ ਇੱਕ ਵੱਡਾ ਸਾਈਜ਼ ਆ, ਮਤਲਬ ਥੋੜਾ ਵੱਡਾ ਹੋ ਜਾਏ ਬੱਚਾ। ਤੇ ਇਹਦੇ ਵਿੱਚ ਆਪਾਂ ਹੇਜ਼ਲ ਨੂੰ ਪਾ ਚੁੱਕੇ ਹਾਂ ਆਲਰੇਡੀ, ਵੇਟ ਦੇਖ ਚੁੱਕੇ ਆ, ਮਤਲਬ ਸੰਭਾਲ ਲਿਆ ਸੀ। ਹੇਜ਼ਲ ਡਰ ਗਈ, ਕਹਿੰਦੀ ਨਹੀਂ ਮੈਂ ਬਹਿਣਾ ਨਹੀਂ ਆ।
ਇਹਨੂੰ ਡਰਾਉਣਾ ਪੈਣਾ।
ਹੈਂ?
ਇਹਨੇ ਛੱਡਣਾ।
ਪਰ ਇਹਨੇ ਇਦਾਂ ਨਹੀਂ ਹੁਣ, ਇਹ ਇੱਕ ਵਾਰੀ ਇਹ ਡਰ ਨਿਕਲ ਗਿਆ ਨਾ, ਫੇਰ ਬਸ ਸੰਭਾਲਿਓ ਬੱਚਾ ਤੁਸੀਂ। ਉਦਾਂ ਤੁਸੀਂ ਕਹਿੰਦੇ ਆ ਨਾ ਕਿ ਬੱਚਾ ਮਤਲਬ ਸਾਨੂੰ ਸੌਖ ਹੋ ਜੂਗੀ, ਇਹਨੇ ਸੌਖ ਰਹਿਣ ਹੀ ਨਹੀਂ ਦੇਣੀ, ਇਹਨੇ ਪੈਣ ਹੀ ਨਹੀਂ ਦੇਣਾ।
ਇਹਦੇ ਤੋਂ ਬਹੁਤ ਬਚਾਅ ਰੱਖਣਾ।
ਹਾਂ। ਚਲੋ ਪਾਓ ਉਹਦੇ ਵਿੱਚ।
ਮਿੰਟ ਚ ਦੇਖ ਉਹ।
ਆਹ ਦੇਖੋ ਵੱਡੇ ਸਿਆਣੇ।
ਨਹੀਂ, ਮੈਂ ਤਾਂ
ਵੱਡੇ ਸਿਆਣੇ। ਆਹ ਵੱਡੇ ਸਿਆਣੇ। ਆਹ ਇਹਨਾਂ ਨੇ ਕਾਰ ਵਾਲਾ ਦਿੱਤਾ ਹੋਇਆ ਕਿ ਕਾਰ ਦੇ ਵਿੱਚ ਟੰਗਣ ਵਾਸਤੇ ਆ, ਤੇ ਉਹ ਟੰਗਤਾ, ਤੇ ਆਹ ਵਾਲਾ ਆ ਝੂਲਾ 'ਚ ਜਿਹੜਾ ਟੰਗਣ ਵਾਲਾ ਆ।
ਤੁਸੀਂ ਦੱਸੋ ਵੀ ਕਿੰਨਾ ਝੂਠ ਬੋਲਦੇ।
ਦੋ ਸਿਆਣੇ ਬਣੇ ਪਏ ਆ। ਹੈਂ? ਆਹ ਯਾਰ ਵਿੱਚ ਦੇਖੋ ਪੂਰਾ ਫਿੱਟ ਆਇਆ ਆ, ਹੈਂ?
ਇਹ ਪੁੱਤ ਤਾਂ ਤੁਸੀਂ ਪਹਿਲਾਂ ਤੁਸੀਂ ਲੱਗੇ ਸੀ।
ਨਹੀਂ, ਮੇਰੀ ਗੱਲ ਸੁਣੋ, 1 ਘੰਟਾ ਮੱਥਾ ਮਾਰਦੇ ਹੋ ਗਏ, ਮੈਂ ਕਿਹਾ ਉਹ ਛੋਟਾ ਛੋਟਾ ਨਹੀਂ, ਉਹ ਹੀ ਲਾਣਾ, ਲਾਓ ਹੁਣ ਜਲਾਓ।
ਲੈ ਹੋ ਗਿਆ ਆ।
ਸਾਨੂੰ ਨਾ ਇੱਕ ਚੀਜ਼ ਨਹੀਂ ਲੱਭੀ ਸੀ, ਉਹ ਵਿੱਚ ਵਾਲਾ ਜਿਹੜਾ ਉਹ ਸਟੈਬਲ।
ਹਾਂ, ਉਹ ਹੋ ਗਿਆ, ਸੈੱਟ ਹੋ ਗਿਆ ਹੋਇਆ ਆ। ਮਤਲਬ ਇਹਦੇ ਨਾਲ ਉਹ ਵੀ ਆਇਆ ਕਿ ਕੱਲ ਨੂੰ ਪੈਕ ਕਰਕੇ ਰੱਖਣਾ ਚਾਹੀਦਾ, ਪੈਕਿੰਗ ਪੇਪਰ ਵਗੈਰਾ ਵੀ ਹੈਗੇ ਆ। ਆਹ ਟਰੈਵਲ ਵੀ ਵਾਸਤੇ ਵੀ ਆ।
ਇਹ ਜਿਹੜੀ ਪੈਕਿੰਗ ਹੈ ਟਰੈਵਲ ਲਈ ਹੈ ਕਿ
ਹਾਂ, ਕਿਤੇ ਲੈ ਜਾਣਾ ਹੈ, ਮਤਲਬ ਹਾਂ, ਕਿਤੇ ਜਾਣਾ ਉਹ ਤੇ ਨਾਲ ਲੈ ਜਾ ਸਕਦੇ ਆ।
ਲੈ ਕੇ ਜਾ ਸਕਦੇ ਆ।
ਚਲੋ ਆ ਜਾਓ ਫਿਰ, ਲੈ ਕੇ ਆਓ ਕਾਕੇ ਨੂੰ, ਸਾਡਾ ਸੋਹਣਾ ਕਾਕਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮੈਂ ਕਹਿੰਦੀ ਮੈਂ ਤਾਂ ਪਹਿਲੇ ਹੀ ਸੁੱਤੀ ਆ।
ਕਹਿੰਦੀ ਮੈਨੂੰ ਲੋੜ ਹੀ ਨਹੀਂ ਝੂਲੇ ਦੀ, ਮੈਨੂੰ ਉਦਾਂ ਹੀ ਨੀਂਦ
ਕਹਿੰਦੀ ਹਾਲੇ ਮੇਰਾ ਸਵਾ ਮਹੀਨਾ ਪੂਰਾ ਨਹੀਂ ਹੋਇਆ ਨਾ, ਮੈਨੂੰ ਲੋੜ ਨਹੀਂ।
ਸੁਸਤੀ ਆ।
ਰਾਤ ਨੂੰ ਲੋੜ ਹੈ ਇਹਨੂੰ।
ਰਾਤ ਨੂੰ ਪਾਣਾ
ਗੋਦ 'ਚ ਬਹਿ ਕੇ ਸੌਂਦੀ ਹੈ।
ਹੈਂ?
ਓ।
ਓ, ਵੈਰੀ ਗੁੱਡ। ਸਟਾਰਟ ਕਰੋ, ਸਟਾਰਟ ਕਰੋ, ਸਟਾਰਟ ਕਰੋ।
ਤਾੜੀ ਮਾਰੋ।
ਕਲੈਪਿੰਗ।
ਸਪੀਡ ਬੰਦ।
ਨਹੀਂ, ਇਹਨੂੰ ਸਿੱਧਾ ਕਰੋ।
3 ਨੰਬਰ ਤੇ, 2 ਨੰਬਰ ਤੇ ਕਰਦੇ।
ਪਹਿਲਾਂ ਇਹਨੂੰ ਸਿੱਧਾ।
ਆਹ ਚੱਲਦਾ। ਆਹ ਆਪਾਂ ਕਰਤੀ ਆ, 2 ਨੰਬਰ ਤੇ ਆ।
ਇਹਨੂੰ ਛੱਡ ਦੇ।
ਇਹ 2 ਨੰਬਰ ਤੇ ਆ, ਤੇ ਆਹ ਚੈੱਕ ਕਰੋ।
ਆਪੇ ਜਾਂਦਾ ਝੂਟੇ ਪਾਈਏ।
ਆਪੇ ਆਪੇ ਝੂਟੇ ਪਾਈਆਂ, ਇਹ ਤੇ ਹੁੰਦਾ ਪਿਆ, ਇਹ ਤੇ ਝੂਟੇ ਪਾਈਆਂ ਇਹ ਤੇ।
ਆਪੇ ਹੁੰਦੇ ਝੂਟੇ ਪਾਈਏ ਕਾਕੇ ਨੂੰ।
ਵਾਓ ਹੇਜੂ।
ਵਾਓ ਹੇਜੀ, ਕਾਕਾ ਤੇ ਝੂਟੇ ਪਾਈਏ। ਇਹਦੇ ਤੇ ਨਾ ਮੱਛਰ ਮੱਖੀ ਲਈ ਨੈਟ ਵੀ ਆ ਉੱਪਰ।
ਹੈਂ?
ਨੈਟ, ਮੱਛਰ ਮੱਛਰ ਨਾ ਲੱਗੇ, ਮੱਖੀ ਨਾ। ਇਹ ਕਰੋਗੇ ਪਤਾ ਇਹਨੂੰ ਜੀਣ ਦੇਣਾ ਤੇ ਚਲ।
ਪੂਰੀ ਸੇਫਟੀ ਆ ਨਾਲ, ਉਹਦੇ ਤੋਂ ਵੀ ਸੇਫਟੀ ਆ ਕਿ ਨਾ ਮੱਛਰ ਮੱਖੀ ਤੋਂ। ਚੱਲ ਆਰਾਮ ਨਾਲ ਹੁਣ ਪਿਆ ਰਹਿਣਾ ਇਹਨੇ ਕਾਕੇ ਨੇ।
ਛੱਡਤਾ।
ਸੁੱਤੇ ਰਹਿਣਾ।
ਤੇ ਝੂਟਾ ਨਹੀਂ ਦੇਣਾ, ਆਪਣੇ ਆਪ ਆਉਣੇ ਆ।
ਜੋ ਆਪੇ ਦਾ ਹੁੰਦਾ ਝੂਟਾ ਬੇਟੂ।
ਬਹੁਤ ਵਧੀਆ ਮਟੀਰੀਅਲ ਆ, ਮੈਨੂੰ ਤਾਂ ਬਹੁਤ ਪਸੰਦ ਆਇਆ। ਮੰਮੀ, ਤੁਹਾਨੂੰ ਕਿੱਦਾਂ ਲੱਗਾ?
ਬਹੁਤ ਵਧੀਆ, ਬਹੁਤ ਵਧੀਆ।
ਹੈਂ?
ਇਹ ਸਾਡੇ ਵਾਸਤੇ ਬਹੁਤ ਵਧੀਆ ਆ। ਅਸੀਂ ਕੰਮ ਕਾਰ ਕਰ
ਆ ਪੈ ਜਾ ਕਰਨਾ ਵਿੱਚ ਸਾਡੇ। ਇਹ ਭਰਾਵਾ, ਇਹ ਇੰਨੇ ਭਾਰ ਵਾਸਤੇ ਨਹੀਂ ਹੈ ਜਿੰਨਾ ਤੁਹਾਡਾ ਭਾਰ ਹੈ।
ਨਹੀਂ, ਨਹੀਂ, ਬੱਚੇ ਵਾਸਤੇ ਵੀ ਅਸੀਂ ਕੰਮ ਕਰ ਸਕਦੇ ਹਾਂ, ਇਹਨੂੰ ਵਿੱਚ ਪਾ ਕੇ।
ਹੇਜਲ ਆਪੇ ਝੂਲਾ।
ਵਿੱਚ ਪਾ ਲਓ।
ਹੇਜੇ ਆਪੇ ਆਪੇ ਚੱਲਦਾ ਉਹਦੇ।
ਆਪੇ
ਆਪੇ ਚੱਲਦਾ, ਵਾਓ।
ਜੀਣ ਦੇਣਾ ਨਹੀਂ।
ਇਹਨੇ ਕਿੱਥੋਂ ਜੀਣ ਦੇਣਾ? ਬਸ ਇਹ ਬਸ, ਬਸ ਇਹ ਜੋ।
ਆਪਣੇ ਕਾਕੇ
ਇਹਦੇ ਕੋਲ ਹੀ ਬਚਾਣਾ ਪੈਣਾ ਆਪਾਂ ਨੂੰ, ਹੈਂ। ਇਹ ਤਾਂ ਆਪ ਝੂਲਾ ਦਿੰਦੀ ਕਾਕੇ, ਇਹ ਤੇ ਆਪਣੇ ਆਪ ਚੱਲਦਾ।
ਮੈਂ ਕੱਲ ਪਤਾ ਨਹੀਂ ਕੀ ਰੋਟੀ ਲੈਣ ਬਾਹਰ ਆ ਗਈ ਤੇ ਉਦੋਂ ਉਹ ਇਦਾਂ ਕਰਕੇ ਉਹਦੇ ਉੱਤੇ ਪਈ। ਏਦਾਂ।
ਇਹ ਮੁੜਨ ਵਾਲੀ ਜੀਨਸ ਨਹੀਂ ਹੈਗੀ। ਇਹਨੇ ਕਰਨਾ ਹੀ ਕਰਨਾ, ਜੋ ਮਰਜ਼ੀ ਹੋ ਜਾਵੇ।
ਜੰਮੀ ਨਹੀਂ ਮੁੜਨ ਵਾਲੀ ਦਿੱਤਾ ਕਰੀ।
ਹੋਰ ਇਹ ਤੇ ਰੋਕ ਲਿਆ।
ਕੋਈ ਜੀ।
ਇਹ ਹੇਜੋ, ਛੱਡ ਦੇ ਕਾਕੇ, ਛੱਡ ਦੇ।